ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਸੋ ਲੈ ਮਿੱਤਰੋ, ਅੱਜ ਆ ਬਾਈ ਬਾਜੀ ਪਿੰਡ ਉਡਲ ਸੈਦੇ ਵਾਲੇ ਤੇ ਮਾਫੀ ਬਈ ਇਹ ਬਾਅਦ 'ਚ ਵੀ ਆਪਾਂ ਰਿਕਾਰਡ ਕਰ ਰਿਹਾ ਕਿਉਂਕਿ ਮੇਰਾ ਨਾ ਗਲਾ ਬੜਾ ਖਰਾਬ ਹੋ ਰਿਹਾ ਸੀ ਤੇ ਆਵਾਜ਼ ਨਹੀਂ ਨਿਕਲਦੀ ਸੀ, ਹੁਣ ਵੀ ਸਹੀ ਨਹੀਂ ਹੈਗੀ ਆਵਾਜ਼, ਇਸ ਕਰਕੇ ਬਈ। ਤੇ ਆਹ ਦੇਖ ਲਓ ਮਿੱਤਰੋ, ਰੰਗ ਲਈ ਆ ਭਰੀ ਜਾਂਦੇ ਨੇ, ਠੀਕ ਆ। ਬਾਜੀ ਆ ਪਿੰਡ ਉਡਲ ਸੈਦੇ ਵਾਲੇ, ਇਹ ਆਪਣਾ ਬਾਈ ਆ ਜਥੇਦਾਰ ਬੋਹਾ, ਠੀਕ ਆ। ਬਹੁਤ ਸੋਹਣੀ ਬਾਜੀ ਕਰਾਉਣ ਦਾ, ਪਿਛਲੀ ਵਾਰ ਵੀ ਬਹੁਤ ਸੋਹਣੀ ਕਰਾਈ ਆ ਬਾਈ, ਸਿਰਾ ਹੀ ਲਾਤਾ ਸੀ ਪਿਛਲੀ ਵਾਰ ਵੀ। ਤੇ ਨਾਲ ਹੈਰੀ ਪੁਲਸੀਆ ਹੁੰਦਾ, ਠੀਕ ਆ। ਇਹ ਦੋਵੇਂ ਭਰਾ ਬਾਜੀ ਕਰਾਉਂਦੇ ਆ ਪੂਰੀ ਟੌਪ ਦੀ, ਠੀਕ ਆ। ਖਾਣ ਪੀਣ ਮੈਂ ਕਹਿਣਾ ਬਾਜ਼ੀਆਂ ਯਾਰ ਤੁਸੀਂ ਬਹੁਤ ਦੇਖੀਆਂ ਹੋਣੀਆਂ, ਪਰ ਇਹੋ ਜਿਹੀ ਬਾਜੀ ਮੈਂ ਪਹਿਲੀ ਵਾਰ ਦੇਖੀ ਆ। ਜਿਹੜਾ ਇੰਨਾ ਸੋਹਣਾ ਪ੍ਰਬੰਧ ਕੀਤਾ ਬੰਦੇ ਨੇ ਵੀ ਤੁਸੀਂ ਆਪ ਚੈੱਕ ਕਰਿਓ, ਠੀਕ ਆ। ਆਹ ਦੇਖ ਲਓ ਹੁਣ ਰੰਗ ਭਰੀ ਜਾਂਦੇ ਨੇ ਤੇ ਬਸ ਟਾਈਮ ਹੋਇਆ ਪਿਆ, ਇਹ ਤੋਂ ਬਾਅਦ ਓਲੇ, ਠੀਕ ਆ ਨਾ। ਲੱਗੇ ਰੰਗ ਲਿਖਣ ਤੇ ਆਹ ਸਾਰੇ ਭਰਾ ਖੜੇ ਆ ਬਈ, ਠੀਕ ਆ, ਆਪਦੇ ਆਪਦੇ ਰੰਗ ਲਿਖਾ ਕੇ ਤੇ ਆਹ ਖੜੇ ਆ, ਠੀਕ ਆ। ਤੇ ਆਹ ਲੱਗ ਗਏ ਬਾਈ ਓਲੇ ਲੱਗਣ ਤੇ ਜਥੇਦਾਰ ਲੱਗ ਗਿਆ ਮੋਹਰਾ ਲਾਉਣ, ਠੀਕ ਆ। ਤੇ ਕਈ ਬਾਈ ਓਲਿਆਂ ਦੇ ਬੜੇ ਪੜਾਕੇ ਪਏ ਨੇ, ਕਿਉਂਕਿ ਬਾਈ ਡੋਲੂ ਬੰਨ੍ਹ ਦਿੰਦੇ ਨਾਲ, ਉਹ ਵਿਚਾਰਾ ਕਿੱਥੇ ਉੱਡੇ, ਕੋਈ ਨਿੰਮ 'ਚ ਫਸ ਗਿਆ, ਕੋਈ ਚੁਬਾਰੇ 'ਤੇ ਡਿੱਗ ਪਿਆ, ਕੋਈ ਕੋਠੇ 'ਤੇ। ਆ ਬੈਠਾ ਜਥੇਦਾਰ ਬੋਹਾ, ਇਹ ਬਾਈ ਦਾ ਬਹੁਤ ਸੋਹਣੀ ਬਾਜੀ ਕਰਾਉਂਦਾ ਬਾਈ, ਸਿਰਾ ਹੀ ਲਾਉਂਦਾ ਇਹ ਬੰਦਾ। ਤੇ ਹੈ ਵੀ ਇੰਨਾ ਬੰਦਾ ਵਧੀਆ, ਬੋਲ ਬਾਣੀ 'ਚ ਵੀ ਰਹੇ ਰੱਬ ਦਾ ਨਾਂ, ਠੀਕ ਆ। ਆਹ ਦੇਖੋ ਹੁਣ ਲੱਗ ਰਹੇ ਆ ਬਾਈ ਓਲੇ ਤੇ ਓਲਾ। ਆਹ ਦੇਖੋ ਕਈਆਂ ਦੇ ਡੋਲੂ ਟੰਗਿਆ ਹੋਇਆ, ਵਿਚਾਰਾ ਕੋਈ ਨਿੰਮ 'ਚ ਵੜ ਗਿਆ, ਕਈ ਕਬੂਤਰ ਬੜੇ ਆ ਬਾਈ, ਪਤਾ ਨਹੀਂ ਕੀ ਚੱਕਰ ਆ, ਕਿਉਂ ਇੰਨਾ ਵੱਧ ਪਾਣੀ ਦਿੰਦੇ ਆ। ਪਾਣੀ ਹਿਸਾਬ ਸਿਰ ਦਾ ਹੀ ਦਿੱਤਾ ਬਹੁਤ ਹੁੰਦਾ, ਜ਼ਿਆਦਾ ਪਾਣੀ ਵੀ ਖਰਾਬ ਕਰਦਾ ਰੰਗ। ਆਹ ਦੇਖੋ ਛੱਡ ਤੇ ਤੇ ਕਬੂਤਰ ਵੀ ਵਧੀਆ ਹੋ ਗਏ ਸੀ ਬਾਈ ਇੱਥੇ। ਕਬੂਤਰ ਹੋਣੇ ਮੇਰੇ ਹਿਸਾਬ ਨਾਲ ਸੌ ਤੋਂ ਪਲੱਸ ਹੀ ਕਬੂਤਰ ਸੀ ਤੇ ਬਾਜੀ ਇੰਨੀ ਸੋਹਣੀ ਹੋਈ ਆ ਵੀ ਰਹੇ ਰੱਬ ਦਾ ਨਾਂ। ਤੇ ਆਹ ਰੱਤਾ ਜਿਹਾ ਡਿੱਗ ਪਿਆ ਵਿੱਚ ਜਾ ਕੇ।
ਸਾਰੀ ਜਨਤਾ ਮੋਹਰਾਂ ਲਵਾ ਰਹੀ ਹੈ ਮਿੱਤਰੋ। ਲਾਗੇ ਕਰੋ ਇੰਜੋਏ ਬਾਜੀ ਦਾ। ਕਮੈਂਟਾਂ 'ਚ ਦੱਸਿਓ ਵੀ ਬਾਜੀ ਕਿਵੇਂ ਲੱਗੀ ਤੇ ਬੰਦੇ ਦਾ ਪ੍ਰੋਗਰਾਮ ਕਿਵੇਂ ਲੱਗਿਆ। ਬਾਜ਼ੀਆਂ ਤੁਸੀਂ ਵੀ ਬਹੁਤ ਦੇਖੀਆਂ ਹੋਣਗੀਆਂ, ਇਹ ਬਾਜੀ ਦਾ ਵੀ ਆਨੰਦ ਲਓ, ਕਿਉਂਕਿ ਬਈ ਰੋਟੀ ਪਾਣੀ 'ਚ ਲੱਸੀ ਲੁੱਸੀ ਟੋਟਲ ਚੀਜ਼ਾਂ, ਚਾਹ ਨਾਲ ਪਕੌੜੇ ਕਿਧਰੇ, ਠੀਕ ਆ, ਪੂਰਾ ਟੌਪ ਦਾ ਕੰਮ ਕੀਤਾ ਸੀ ਬੰਦੇ ਨੇ। ਤੇ ਆਜੋ ਆਪਾਂ ਕਰਦੇ ਅੱਗੇ ਬਾਜੀ ਇੰਜੋਏ, ਤੇ ਵੀਡੀਓ ਨੂੰ ਸ਼ੇਅਰ ਕਰਿਓ ਮੇਰੇ ਯਾਰ ਸਾਰੇ ਭਰਾ। ਇਹ ਤੋਂ ਅਗਲੀ ਵੀਡੀਓ ਆਊਗੀ ਸ਼ਾਮ ਤੇ kabutar ਦੀ। ਆਜੋ ਪੂਰਾ ਕਰੀਏ enjoy। ਹਾਂ, ਆ ਗਿਆ ਤੋਤਾ ਧਾਰੀ।
ਇੱਥੇ ਬਾਈ ਮੋਢਾ ਕਰਨਾ ਬਾਈ ਗਿਆਨੀ, ਖੜ ਜਾ ਖੜ ਜਾ, ਜਾਲ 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 ਚ ਪਾ ਲਾ ਮਾੜਾ, ਜਾਲ ਚ ਪਾ ਲਾ ਚੰਗੀ ਤਰ੍ਹਾਂ।
ਦੇਖੀ ਦੇਖੀ
ਇਹਦੇ ਨਾਲ ਹੀ ਲੱਗੀ ਚੰਗੀ ਤਰ੍ਹਾਂ ਨਾਲ ਆਪਣੇ ਆਪ ਤੇ
ਮੰਦੇਰ ਐ ਸੁਣਨ ਲੱਗੇ ਦਾ ਬਸ।
ਮੋਢਾ ਕਰੇ ਬਈ, ਮਾੜਾ ਮਾ ਕਾਲੇ ਵਾਂਗੂ ਲਾਉਂਗੇ ਇਹਦੇ।
ਲਵਾ ਲਈ ਮੋਰ ਨਾ ਨਾ ਕਾਦੀ ਕਾਦੀ ਕਿਵੇਂ ਹੱਥ
ਹੋ ਜਾ ਲਿਆ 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 ਬਾਈ
ਹਾਂ
ਉਹ ਦਾਲ ਦਿੱਤੀ
ਕੋਈ ਪਾ ਦੇ ਗਾਸ ਚ। ਤੇ ਲੈ ਮਿੱਤਰੋ, ਅੱਜ ਉੜਤਾਂ ਬਾਜੀ ਐ ਜਥੇਦਾਰ ਨੇ ਤੇ ਹੈਰੀ ਪੁਲਸੀਆ ਬਾਈ ਹੋਰਾਂ ਨੇ ਬਾਜੀ ਕਰਾਈ ਐ ਤੇ ਪੂਰਾ ਟੌਪ ਦਾ ਪਕੌੜੇ ਪਕੂੜੇ ਚਾਹ ਚੂ ਦਾ ਪੂਰਾ ਵਧੀਆ ਪ੍ਰੋਗਰਾਮ ਆ ਬਾਈ ਦਾ।
ਬਸ ਆ ਜਾਊਂ ਉਹਦੀ ਥੋੜੇ ਚਿਰ ਤੱਕ।
ਆਜੀ ਬਾਜੀ ਬਾਹਰ ਓਏ। ਆ ਬੈਠੇ ਆ ਬਈ ਸਾਰੇ ਆਪਣੇ ਵਾਲੇ।
ਤੇ ਜਾਨਵਰ ਬਈ ਹਜੇ ਉੱਚੇ ਨੇ, ਦਿਖਾਵਾਂਗੇ।
ਹਾਂ ਬਈ ਗਿੱਲ ਮਲੋਟ।
ਉਹ ਕੁੜੀਆਂ ਬੈਠੀਆਂ ਉਧਰ।
ਘਰੇ ਚਾਹ ਪੀਣਾ ਹੈ ਉਹ ਅੱਸੇ
ਮਿੱਤਰੋ ਟਾਈਮ ਹੋ ਗਿਆ ਬਈ ਦੋ ਦਾ ਤੇ ਪੰਜ ਸੱਤ ਹੀ ਕਬੂਤਰ ਕੱਟੇ ਗਏ ਹਜੇ ਤੱਕ ਤਾਂ। ਠੀਕ ਹੈ, ਬਾਕੀ ਆ ਫਿਰਦੇ ਨੇ, ਆਉਣ ਦੋ ਨੀਵੇਂ ਫਿਰ ਦਿਖਾਉਣੇ ਆ ਤੁਹਾਨੂੰ। ਮੌਸਮ ਠੀਕ ਹੈ, ਹਵਾ ਚੱਲ ਪੈਂਦੀ ਹੈ ਤੇ ਠੀਕ ਹੈ। ਇਹ ਬਾਜੀ ਕਰਾਈ ਆ ਬਈ ਜਥੇਦਾਰ ਨੇ, ਜਥੇਦਾਰ ਬੋਹਾ ਹੈਰੀ punjab ਪੁਲਿਸ। ਇਹਨਾਂ ਬਾਈਆਂ ਨੇ ਬਾਜੀ ਕਰਾਈ ਆ, ਬਹੁਤ ਸੋਹਣੀ ਕਰਾਈ ਆ ਬਈ। ਰੋਟੀ ਪਾਣੀ ਦਾ ਵੀ ਪੂਰਾ ਵਧੀਆ ਸੀ, ਪੂਰਾ ਟੌਪ ਦਾ ਕੰਮ ਸੀ, ਚਾਹ ਦਾ ਵੀ ਟੌਪ ਦਾ ਸੀ ਬਾਈ, ਸਵੇਰੇ ਵੀ ਸਾਰਾ। ਤੇ ਬਾਕੀ ਹੁਣ ਇਹ ਤੋਂ ਬਾਅਦ ਕਬੂਤਰ ਡਿੱਗਣਗੇ ਜਾਂ ਬਹਿੰਦੇ ਨੇ, ਟਾਈਮ ਲੱਗਦਾ, ਉਹ ਸਾਰੇ ਤੁਹਾਨੂੰ ਸੁਣਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਗਾਂਹ ਸ਼ੇਅਰ ਕਰਿਆ ਕਰੋ। ਲੈ ਬਈ ਆ ਮਿੱਤਰੋ, ਆਹ ਫਿਰਦੀ ਆ ਰੱਤੀ ਖੈਂਦੀ ਤੇ ਇੱਕ ਆਹ ਫਿਰਦਾ ਝਾਲਰ ਵਾਲਾ ਕਹਿੰਦਾ ਬਈ। ਤੇ ਉਹ ਦੇਖਦੇ ਆ ਜਾਂਦੀ ਆ ਬਈ ਰੱਤੀ ਤੇ ਝਾਲਰ ਵਾਲਾ ਦੋਹੀਂ ਬਹਿਣ ਨੂੰ ਬਹਿਣ ਨੂੰ ਕਰਦੇ ਨੇ। ਆ ਫਿਰਦੇ ਆ ਇਕੱਠੇ ਦੋਹੇ। ਇਹ ਬੋਰਡ ਦੇ ਉੱਤੋਂ ਦੀ ਜਵਾਕ ਦੇਖੋ ਜਾਂਦਾ ਜਵਾਕ ਆ ਫਿਰਦੇ ਆ ਬਈ, ਦੇਖਦੇ ਆ ਕੀ ਬਣਦਾ ਇਹਨਾਂ ਦਾ। ਰੱਤਾ ਰੱਤਾ ਹਾਂ ਨਾਲ ਹੀ ਡਿੱਗੂ ਦੂਜਾ ਵੀ। ਆ ਫਿਰਦੇ ਨੇ ਬਈ, ਉਹ ਕਿੱਧਰ ਭੱਜ ਗਿਆ, ਆ ਜਾਂਦਾ। ਉਹ ਇਹ ਤਾਂ ਬਗਲ ਹੈ, ਇਹ ਤਾਂ ਬਗਲ ਹੈ ਮੇਰੇ ਵੀਰੇ, ਉਹ ਆ ਜਾਂਦਾ ਬਈ, ਇਹ ਆ ਵੜ ਗਿਆ, ਆ ਜਾਂਦਾ।
ਇਹ ਵੀ ਬਹੁਤ ਚਿਰ ਦਾ ਫਿਰਦਾ
ਬਸ ਹੁਣ ਹੁਣ ਬੇਰ ਇਹ ਆ ਵੜ ਗਿਆ ਬਈ, ਇਹ ਉਹ ਬਹਿ ਗਈ ਰੱਤੀ ਦਾ ਬਈ, ਇਹ ਆ ਬੈਠੀ ਹੈ ਰੱਤੀ ਬਈ। ਓਏ
ਕਿਉਂ ਠੀਕ ਆ?
ਆ ਆ ਆਉਂਦੇ ਜੀ ਦੋ, ਆ ਆਉਂਦਾ ਆਹ ਗੋਲਿਆਂ ਵਾਲਾ ਇਹ ਆ ਦੇਖੋ ਬਈ, ਪੁੱਛਾਂ ਮਾਰਦੇ।
ਤੂੰ ਦੱਸ ਕਿੱਥੋਂ ਧੁੱਪਾਂ ਦੇਖ ਲੈ ਕਿੱਥੋਂ ਦਿੰਦਾ ਨਹੀਂ।
ਓਏ ਓਏ ਪਿਆਰ ਨਾ ਕਰ। ਆ ਚਿੱਟਾ ਇਹਦਾ ਗੋਲਿਆਂ ਵਾਲਾ ਕਹਿੰਦਾ।
ਕਾਟੋ ਆਉਂਦਾ ਨਹੀਂ ਯਾਰ।
ਆ ਫਿਰਦੇ ਬਈ। ਮਿੱਤਰੋ ਢਾਈ ਵਜੇ ਕਈ ਕਬੂਤਰ ਬੈਠੇ ਨੇ, ਆ ਜਾਂਦੇ ਨੇ ਬਈ। ਇੱਕ ਤਾਂ ਆ ਬਹਿ ਗਿਆ ਬਈ, ਇੱਕ ਆ ਬਹਿ ਗਿਆ।
ਬਾਈ ਗੁਲਾਬੀ ਡੰਡੇ ਕਾਲੀ ਟੋਰੀ, ਇਹ ਵੀ ਮਾੜਾ kabutar ਜਮਾ ਇੱਧਰ ਹੀ ਬੈਠੀ ਜਾਂਦਾ ਇਸੇ ਕੋਠੀ ਤੇ। ਮਾੜਾ ਗੌਰ ਕਰ ਲਓ ਭਾਈ ਕਿਹਦਾ ਇਹ। ਬਾਈ ਜਦੋਂ ਬਹਿ ਗਿਆ ਉਦੋਂ ਰਿਕਾਰਡਿੰਗ ਪਾਈ, ਸਾਡੀ ਵੀ ਨਿਗਾਹ kabutar ਦੀ ਤੇ ਬਿੜਕ ਰੱਖਿਓ ਡੰਡਿਆਂ ਵਾਲੇ ਦੀ।
ਆ ਫਿਰਦੇ ਬਈ। ਆ ਹੁਣ ਹੁਣ ਬਈ ਚਾਰ ਪੰਜ ਇਕੱਠੇ ਹੀ ਡਿੱਗੇ ਨੇ।
ਇੱਧਰੋਂ ਆਈ
ਆ ਫਿਰਦੇ ਨੇ ਜਾਨਵਰ,
ਬੱਸ ਲੰਘੀ ਸੀ ਆਪਣੇ ਇੱਧਰ ਹੁਣ ਆਊਗੀ ਗੌਰ।
ਆ ਜਾਂਦੇ ਨੇ ਬਈ, ਆ ਜਾਂਦੇ ਆ,
ਬਾਈ ਜਦੋਂ ਬਹਿ ਗਿਆ ਉਦੋਂ ਰਿਕਾਰਡਿੰਗ ਪਾਈ, ਸਾਡੀ ਵੀ ਨਿਗਾਹ kabutar ਦੀ ਤੇ ਬਿੜਕ ਰੱਖਿਓ ਡੰਡਿਆਂ ਵਾਲੇ ਦੀ।
ਹੋ ਜਾਂਦੇ ਮਿੱਤਰੋ,
ਆ ਵੀ ਆ ਦੇਖਾ ਕਿਵੇਂ ਹੋਈ ਜਾਂਦਾ ਲਾ ਦੇ
ਆ ਜਾਂਦੇ ਨੇ ਮਿੱਤਰੋ।
ਉਹ ਥੋੜੀ ਐ kabutar ਹੋਰ ਆ।
ਆ ਦੇਖੋ, ਆ ਬੈਠਾ ਫਿਰਦਾ, ਆ ਜਾਂਦਾ, ਆ ਜਾਂਦਾ।
ਰੋਡ ਵੀ ਜਵਾਲੇ ਵੜ
ਬਹੁਤ ਜਾਨਵਰ ਨੇ। ਆ ਦੇਖੋ ਬਈ, ਆ ਬੈਠੀ ਜਾਂਦਾ ਇਹ।
ਇਹਦਾ ਬਹਿ ਕੇ ਉੱਡਿਆ ਹੋਇਆ।
ਹੂੰ ਕਟਿਆ ਹੋਇਆ।
ਹੁਣ ਇਹ ਅੱਧੇ ਕੁ ਮੁੜਨਗੇ ਤਾਂ ਅੱਧੇ ਕੀ ਆਉਣਗੇ।
ਹਾਂ, ਪਰ ਹੁਣ ਤਾਂ ਗੇੜੇ ਤੇ ਐ ਹਿਸਾਬ ਲਾ ਲਾ, ਪੰਜ ਪੰਜ ਸੱਤ ਸੱਤ ਗੇੜੇ ਤੇ ਨੇ। ਆ ਫਿਰਦੇ ਆ ਬਈ, ਵੜਦੇ ਬੋੜਾਂ ਚ। ਆ ਦੇਖੋ, ਆ ਜਾਂਦਾ, ਆ ਜਾਂਦਾ।
ਇਹ ਕਿੰਨੀ ਛਾਂ ਸੀ ਯਾਰ, ਕਿੱਥੇ ਇੱਥੇ ਧੁੱਪ ਆ ਗਈ।
ਆ ਫਿਰਦੇ ਨੇ। ਆ ਜਥੇਦਾਰ ਆ ਬਈ, ਜਿਨ੍ਹਾਂ ਨੇ ਬਾਜੀ ਕਰਾਈ ਆ ਪੂਰੀ ਪੂਰੀ ਟੌਪ ਦੀ ਬੰਦੇ ਨੇ। ਜਥਾ ਜਥੇਦਾਰ ਬਰਫ਼ ਪਾਉਂਦਾ ਪਾਣੀ 'ਚ।
ਉਹ ਕਟਾ ਕਟਾਉਣ ਦਾ ਤਾਂ ਫਰਜ਼ ਬਣਦਾ।
ਘਟ ਗਿਆ ਬਈ,
ਕੌਣ ਹੈ ਇਹ? ਰਾਜੂ ਮੰਡੇਰ ਬਈ, kabutar ਬਹਿ ਗਿਆ। ਕਾਲਾ ਟੂਸਾ, ਕਾਲਾ ਡੰਡਾ ਤੇ ਕਾਲਾ ਘੰਡਾ, ਕੋਠੀ ਤੇ ਬਹਿ ਗਿਆ kabutar Raju Mander.
ਇਹ ਵੀ ਪੀ ਗਿਆ ਬਈ। ਬਹੁਤ ਡਿੱਗੀ ਜਾਂਦੇ ਆ ਬਈ ਹੁਣ। ਰਾਜੂ ਮੰਡੇਰ ਇਹ ਵੀ ਬਹਿ ਗਿਆ ਬਈ।
ਇਹਦਾ ਵੀ ਬਣ ਗਿਆ ਪਕੌੜਾ। ਕਾਲਾ ਘੰਡ, ਲਾਲ ਟੂਸਾ। ਕਾਸ਼ ਬੋਹਾ, ਇਹ ਵੀ kabutar ਬਹਿ ਗਿਆ ਬਈ। ਕਾਸ਼ ਬੋਹਾ ਬਹਿ ਗਿਆ।
ਆ ਵੀ ਗਿਆ ਬਈ, ਬੋਰਡ 'ਚ ਵੜ ਗਿਆ। ਦੋ ਵੜ ਗਏ ਬਈ, ਇਹ ਆਹ ਵੜ ਗਏ ਬਈ,
ਬੈਂਦ ਨੇ ਬੈਠੀ ਜਾਂਦੇ, ਆਪਾਂ ਨੇ ਕੀ ਲੈਣਾ, ਅਗਲੇ ਦੀ ਕਿਸਮਤ।
ਉਹ ਵੜ ਗਏ ਬਈ। ਆ ਗਏ ਬਾਕੀ ਬਈ। ਬਾਹਲੇ ਜ਼ੋਰ ਨਾਲ ਡਿੱਗੀ ਜਾਂਦਾ, ਤੜਾਕ ਤੜਾਕ।
ਸਕੂਟਰੀ ਦਾ ਪੀਰਖਾਨੇ ਖੜੀ ਆ, ਚਾਬੀ ਟੁੱਟ ਗਈ ਤਾਂ ਹੀ ਤਾਂ ਪੀਰਖਾਨੇ ਖੜੀ ਆ।
ਆ ਗਿਆ,
ਉਹ ਥੱਲੜੇ ਉਹਦੀ ਟੁੱਟ ਗਈ ਆ। ਹਾਂ,
ਆ ਗਿਆ ਇੱਕ, ਆ ਗਿਆ ਇੱਕ,
ਚਾਬੀ ਨਹੀਂ ਹੈਗੀ, ਲੱਗ ਨਹੀਂ ਰਹੀ, ਲਵਾ ਕੇ ਲਿਆਉਣੀ ਪਊ ਚਾਬੀ। ਚਾਬੀ ਵਿੱਚ ਟੁੱਟ ਗਈ ਥੱਲੇ ਚ।
ਆ ਗਿਆ ਬਈ ਇਹਦਾ ਵੀ ਪਕੌੜਾ। ਇਹ ਆ ਵੀ ਬਹਿ ਗਿਆ, ਆ ਵੀ ਬਹਿ ਗਏ ਤੇ ਤਿੰਨ ਬਹਿ ਗਏ ਓਏ।
ਧੋਨੀ ਵਰਗਾ ਗਾ ਜਮਾ।
ਉਹ ਬਸ
ਇੱਕ ਤਾਂ ਕਰਮ ਹੀ ਹਰੀ ਜਾਂਦੇ ਨੇ ਆਪਣੇ। ਸਹੀ ਗੱਲ ਹੈ, ਕਰਮ ਨਹੀਂ ਸਾਥ ਦਿੰਦੇ ਮਗਰੋਂ ਕੰਜਰ ਦੇ। ਪਾਣੀ ਬਣ ਗਿਆ ਬਾਈ ਉਹ ਸ- ਅਹ ਗੋਲੂ ਪੀਆ, ਪਰ ਤੂੰ ਤਾਂ ਪੀਂਦਾ ਨਹੀਂ।
ਪ੍ਰਸਾਦ ਜਾਦਵ ਇਹ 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 ਲੈ ਆ ਜਾਂਦਾ ਬਈ। ਇਹ ਵੀ ਕਹਿੰਦਾ ਮੈਂ ਬੋਰਡ 'ਚ ਬੈਠੂੰ। ਇਹ ਸੱਤਵਾਂ ਕਬੂਤਰ ਆ ਬਈ ਬੋਰਡ 'ਚ।
ਕਬੂਤਰੇ ਲੈ ਜੂ ਪੱਚੀ ਬੋਰਡ ਜਾ।
ਹੂੰ ਆਰਾਮ ਨਾਲ।
ਪੱਚੀ ਤੀਹ ਕਬੂਤਰ ਲੈ ਜੂ।
ਇਹ ਪੁਰਾਣਾ ਖੁੰਡਾ ਹੈ
ਦੋਨੇ ਮੋਢੇ ਲਾਲ ਤੇ ਕਾਲੀ ਚੌਰੀ ਬੋਰਡ ਚ ਬਹਿ ਗਈ।
ਹੂੰ
ਜੱਸਾ ਖਿਆਲਾ, ਹਰਦੀਪ ਬੁਢਲਾਡਾ, ਗੈਬੀ ਉੱਡਤਾ, ਮਨਜੋਤ ਬੜੋ ਬੋਹਾ, ਮੋਰ ਕੋਰਲਾ, ਚੁੱਪ ਕਰ ਓਏ।
ਇਹਨਾਂ ਦੇ ਟਾਈਮ ਆ ਮਿੱਤਰੋ।
ਹੈਪੀ ਚੋਟੀਆਂ, ਪ੍ਰਦੀਪ ਬੋਹਾ, ਬਿੰਦਰ ਉੱਪਿਆ, ਤਰਨੀ ਨੰਗਲ, ਮਲਕੀਤ ਘੁੱਦੂ ਵਾਲਾ, ਗੱਗੀ ਬੁਢਲਾਡਾ, ਹਰਦੀਪ ਬੁਢਲਾਡਾ, ਹਰਦੀਪ ਬੁਢਲਾਡਾ ਬਈ। ਇਹ ਕਬੂਤਰਾਂ ਦਾ ਟਾਈਮ ਹੈ ਤਿੰਨ ਪੰਜ ਤੋਂ ਪੈਂਤੀ ਤੱਕ।
ਪੂਰਾ ਨੇ ਵੀ ਪਾਣੀ ਰਿਕਾਰਡ ਕਰ ਲਈ ਪੈਂਤੀ ਕਬੂਤਰ ਨਾਲ।
ਹਾਂ, ਘੱਟੋ ਘੱਟ ਪੈਂਤੀ ਕਬੂਤਰਾਂ ਦਾ ਟਾਈਮ ਆਉਣਾ ਆ। ਫਿਰਦੇ ਆ ਬਾਕੀ ਬਈ ਕੁਛ ਕੁ ਜਿੰਨੇ ਕੁ ਰਹਿੰਦੇ ਨੇ ਆ ਜਾਂਦੇ ਨੇ ਸਾਰੇ। ਦੋ ਤਿੰਨ ਹੀ ਆ ਬਈ ਜਿਹੜਾ ਉੱਤੇ ਆ। ਫਿਰਦੇ ਬਈ ਇੱਧਰ ਸਾਰੇ ਨੀਵੇਂ।
ਹੂੰ, ਉਹ ਫਿਰਦੇ ਨੇ ਦੋਹੇ। ਉਹ ਮੈਂ ਤੈਨੂੰ ਕੀ ਕਹੀ ਨਾ, ਉਹ ਉਹ ਸੀ ਉਹ ਤਾਂ ਮੈਂ ਤੈਨੂੰ ਐਂ ਕਹਿੰਦਾ ਨਹੀਂ।
ਦੇਖੋ ਦੇਖੋ, ਆਹੀ ਅੱਧਾ ਪੌਣਾ ਘੰਟਾ ਹੁਣ ਤਾਂ।
ਆ ਬਹਿ ਗਿਆ ਇੱਕ ਮਿੱਤਰੋ ਲਾਲ ਢਿੱਡ ਵਾਲਾ।
ਹੋਊ ਨਿਗਾਹ ਚ ਭਾਈ ਉਹਨਾਂ ਦਾ ਉਹਦੀ ਰਿਕਾਰਡਿੰਗ।
ਆ ਫਿਰਦੇ ਨੇ। ਠੀਕ ਆ ਕਬੂਤਰ।
ਰਿਕਾਰਡਿੰਗ ਆ ਦੇਖੀ ਤਾਂ ਜਾਊ
ਆਹੋ।
ਆ ਫਿਰਦੇ ਆ ਬਈ, ਆ ਚੜੇ ਖੜਾ ਦੇਖ ਲਓ ਕਿੱਥੇ।
ਹੈਲੋ, ਕਿੱਥੇ ਆ?
ਆ ਸੁਣ ਲਓ ਮਿੱਤਰੋ ਜਿਹੜੇ ਹੁਣ ਬੈਠੇ।
ਅੰਗੜ ਉੱਡਤ ਬਈ ਕਬੂਤਰ ਬਹਿ ਗਿਆ ਕਾਲਾ ਘੰਡ ਤੇ ਲਾਲ ਬਾਗਲਾ। ਲਾਡੀ ਤੜਪਾ ਬਈ ਕਬੂਤਰ ਬਹਿ ਗਿਆ ਕਾਲੀ ਬਾਗਲ ਕਾਲਾ ਟੂਸਾ। ਬਿੱਲਾ ਆਨੰਦਗੜ੍ਹ ਬਈ ਕਬੂਤਰ ਬਹਿ ਗਿਆ, ਬਿੱਲਾ ਆਨੰਦਗੜ੍ਹ ਕਬੂਤਰ ਬਹਿ ਗਿਆ। ਸੋਢੀ ਲੱਖੀ ਵਾਲਾ ਬਈ ਕਬੂਤਰ ਬਹਿ ਗਿਆ।
ਬਹੁਤ ਕਬੂਤਰ ਬੈਠੇ ਆ ਬਈ। ਆ ਹੁਣ ਪਾ ਪੰਦਰਾਂ ਮਿੰਟਾਂ 'ਚ ਘੱਟੋ ਘੱਟ ਬਾਹਲੇ ਨਹੀਂ ਵੀਹ ਕਬੂਤਰਾਂ ਦੇ ਨੇੜੇ ਬਹਿ ਗਏ ਬਈ। ਤੇ ਕੁਛ ਕੁ ਛੱਪੜ ਤੇ ਡਿੱਗਦੇ ਫਿਰਦੇ ਨੇ ਹਨਾ, ਤੇ ਕੁਛ ਕੁ ਕੰਧਾਂ ਕੋਲਿਆਂ 'ਚ ਆ ਫਿਰਦਾ ਝਾਲਰ ਵਾਲਾ ਵੱਜਦਾ ਇੱਕ, ਇੱਕ ਆ ਫਿਰਦਾ ਬੋਰਡ ਤੇ, ਕਿਉਂਕਿ ਬੋਰਡ ਤੇ ਵੀ ਅੱਠ ਨੌ ਬਹਿ ਗਏ ਬਈ। ਠੀਕ ਆ, ਬਾਕੀ ਸਾਰੀ ਵੀਡੀਓ ਤੁਹਾਨੂੰ ਨਿਚੋੜ ਕੱਢਾਂਗੇ ਟੋਟਲੀ, ਦੱਸਾਂਗੇ ਵੀ ਅੱਜ ਕਿਹੜਾ ਬਾਜੀ ਮਾਰਦਾ, ਕਿਹੜੇ ਭਰਾ ਦੇ ਘਰੇ ਜਾਂਦਾ ਨਾਮ।
ਤੀਜਾ ਨੰਬਰ ਬਣਾ ਕੇ ਇੱਕ ਤਾਂ ਬਹਿ ਗਈ। ਕਿਹਦੀ ਬੈਠੀ ਹੈ ਬਾਈ?
ਗੁਰਪ੍ਰੀਤ ਖਿਆਲਾ ਬਹਿ ਗਈ।
ਗੁਰਪ੍ਰੀਤ ਖਿਆਲਾ ਬਹਿ ਗਈ ਤੀਜੇ ਨੰਬਰ ਤੇ ਬਾਈ।
ਦੋਨੇ ਸਹੀ ਨੇ।
ਤੇ ਦੋ kabutar ਫਿਰਦੇ ਨੇ ਬਾਈ, ਉਹ ਖੜੇ ਆ ਉੱਪਰ। ਮਿੱਤਰੋ ਹੁਣ ਬਾਈ ਤੀਜੇ ਨੰਬਰ ਤੇ ਇੱਕ ਤੇ ਟਾਈਮ ਸੀਗਾ, ਉਹ ਵੀ ਆ ਗਈ ਖੁਸ਼ੀ ਸ਼ੇਰ ਖਾਂ ਦੀ। ਹੁਣ ਤੀਜਾ ਨੰਬਰ ਉਹਦਾ ਹੈ, ਠੀਕ ਆ।
ਤਿੰਨ ਫਿਰਦੇ ਆ।
ਤਿੰਨ kabutar ਫਿਰਦੇ ਆ।
ਓਏ ਦੇਖੋ ਮੇਰੇ ਲਈ ਆਈ kabutar ਚੰਗਾ ਦੂਜੀ ਨਿਗਾਹ।
ਕੋਈ ਨਾ ਲੈ ਬਈ, ਬਾਕੀ ਇੱਕੋ ਹੀ ਸ਼ਾਮਲ ਹੋਇਆ ਨਾ।
ਹੂੰ।
ਆ ਕੁਛ ਕੁ ਦੇ ਟਾਈਮ ਸੀ ਬਾਈ, ਉਹ ਵੀ ਕੱਟੇ ਵੱਢੇ ਗਏ। ਤਿੰਨ ਫਿਰਦੇ ਨੇ।
ਕੁਛ ਤੇ ਟਾਈਮ ਹੈ, ਪੰਜ ਤੇ ਪੂਰਾ ਹੋਊ।
ਠੀਕ ਆ, ਆ ਅੱਠਵੇਂ ਨੌਵੇਂ ਬੈਠੇ ਆ ਬਾਈ। ਉਹ ਲੜੀ ਜਾਂਦਾ ਗਾ।
ਔਰ ਨਹੀਂ ਬੈਠੇ ਹੋਏ। ਹੈਲੋ, ਇਹ ਕੁਝ ਦੰਦੀਆਂ ਵੱਢੀ ਜਾਂਦਾ।
ਬਾਈ ਜੀ ਫਿੱਡੂ ਗਾਮੀਆਂ ਦਾ ਸਨਮਾਨ ਕੀਤਾ ਗਿਆ ਪਿੰਡ ਉੜਤਾ, ਬਹੁਤ ਵਧੀਆ ਖਿਡਾਰੀ ਆ।
ਹੈਂ, ਪਹਿਲਾ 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 ਆਇਆ ਜਥੇਦਾਰਾ ਮੂਹਰੇ ਹੋ ਜਾ ਤੂੰ ਤਾਂ।
ਆ ਫਿੱਡੂ ਆ ਬਾਈ।
ਝਾਕ ਲਾ ਉਰਾਂ।
ਬੋਲਾਂ।
ਬੋਲ।
ਹਾਂ ਬਾਈ, ਪਹਿਲਾ ਨੰਬਰ ਅੱਜ ਜਗਦੀਸ਼ ਗੰਡੂ ਦਾ, ਲੱਡ ਲੱਡ ਕਰਦਾ ਫਿਰਦਾ ਸੀ ਬਾਈ, ਪਹਿਲਾ ਨੰਬਰ ਬਣਿਆ ਗੰਡੂ ਦਾ, ਬਹੁਤ ਬਹੁਤ ਮੁਬਾਰਕਾਂ। ਇੱਧਰ ਲੋ ਲੈ ਵੀ
ਉਹ ਲੈ ਮੈਨੂੰ ਫੜਾ ਦੇ, ਖੋਲ ਤਾਂ ਦੇ।
ਇੱਥੇ ਖੜ ਜਾ।
ਕੈਮਰੇ ਕੁਮਰੇ ਕਿੱਥੇ ਆ ਉਹਦੇ?
ਉਹ ਭੈਣ ਦਾ ਮੈਂ ਤਾਂ ਚੱਕ ਲਾ ਪਿਆ ਕੈਮਰਾ, ਛੱਡ ਦੇ।
ਖੜ ਜਾ, ਖੜ ਜਾ।